ਦੇਖੋ, ਅੱਜ ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਕਿ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜਾ ਹੈਗਾ ਇੱਥੇ ਅੱਜ ਹੱਲਾ ਦੇ ਵਿੱਚ ਜਿਹੜਾ ਹੈਗਾ 124 ਨੰਬਰ ਬੂਥ ਦੇ ਵਿੱਚ ਰੀਪੋਲਿੰਗ ਜਿਹੜੀ ਹੈਗੀ ਉਹ ਸ਼ਡਿਊਲ ਕੀਤੀ ਗਈ ਸੀਗੀ। ਉਸ ਹਿਸਾਬ ਦੇ ਨਾਲ ਜਿਹੜਾ ਹੈਗਾ ਇੱਥੇ ਪ੍ਰੋਪਰ ਪੁਲਿਸ ਡਿਪਲੋਇਮੈਂਟ ਹੈ ਉਹ ਜੀ ਕੀਤਾ ਗਿਆ ਹੈ। ਇੱਥੇ ਜਿਹੜਾ ਹੈਗਾ ਮਾਰਨਿੰਗ 8 ਵਜੇ ਤੋਂ ਬਿਲਕੁਲ ਪੀਸਫੁਲ ਪੈਟਰੋਲਿੰਗ ਜਿਹੜੀ ਹੈਗੀ, VOTING ਹੈ ਇਹ ਜਿਹੜੀ ਚੱਲਦੀ ਹੈਗੀ। ਸਾਡੇ ਇੱਥੇ ਜਿਹੜੇ ਇੱਕ ਐਸਪੀ ਰੈਂਕ ਦੇ ਅਫਸਰ, ਦੋ ਡੀਐਸਪੀ ਰੈਂਕ ਦੇ ਅਫਸਰ ਐਂਡ ਜਿਹੜਾ ਹੈਗਾ ਫੋਰਸ ਹੈ ਡਿਪਲੋਇਡ ਹੈ। ਹਾਲੇ ਤੱਕ ਕਿਸੇ ਵੀ ਤਰੀਕੇ ਦੀ ਕੋਈ ਵੀ ਜਿਹੜਾ ਹੈਗਾ ਇਸ਼ੂਜ਼ ਇੱਥੇ ਨਹੀਂ ਆਇਆ, ਸਭ ਪੀਸਫੁਲ ਚੱਲ ਰਿਹਾ ਜੀ। ਐਂਡ ਇਹਨੂੰ ਪਰਸਨਲੀ ਸੁਪਰਵਾਈਜ਼ ਕਰਨ ਵਾਸਤੇ ਮੈਂ ਅੱਜ ਇੱਥੇ ਆ ਕੇ ਜਿਹੜੇ ਹੈਗੇ ਇੱਥੇ ਡਿਪਲੋਇਡ ਜਿਹੜੇ ਹੈਗੇ ਪੁਲਿਸ ਕਰਮਚਾਰੀ ਹੈ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈਗੀ, ਉਹਨਾਂ ਨੂੰ ਬਰੀਫਿੰਗ ਵੀ ਦਿੱਤੀ ਹੈ।
ਤੇ ਕਿੰਨੇ ਵਜੇ ਤੱਕ VOTING ਚੱਲਣੀ ਹੈ ਜੀ?
ਦੇਖੋ, VOTING 4 ਵਜੇ ਤੱਕ ਜਿਹੜਾ ਹੈਗਾ, ਮਾਨਯੋਗ ਚੁਣਾਵ ਕਮਿਸ਼ਨ ਦੇ ਜਿਹੜੇ ਨਿਰਦੇਸ਼ ਹੈਗੇ, 4 ਵਜੇ ਤੱਕ ਜਿਹੜੀ ਹੈਗੀ VOTING ਚੱਲੇਗੀ। ਉਸ ਤੋਂ ਬਾਅਦ ਜਿਹੜਾ ਹੈਗਾ ਸੇਮ ਵੀ ਜਿਹੜੇ ਸਟੋਰੇਜ ਸੈਂਟਰ ਤੇ ਜਿਹੜਾ ਹੈਗਾ ਇਹਨਾਂ ਨੂੰ ਡਿਪੋਜ਼ਿਟ ਕਰ ਦਿੱਤਾ ਜਾਵੇਗਾ। ਉਹ ਕੱਲ੍ਹ ਜਿਹੜੀ ਹੈਗੀ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਵੋਟਿੰਗ ਜਿਹੜੇ ਕਿ VOTING ਹੋਈ ਸੀਗੀ, ਉਹਦੀ ਕਾਊਂਟਿੰਗ ਪ੍ਰੋਸੈਸ ਹੈ, ਉਹ ਕੱਲ੍ਹ ਸਟਾਰਟ ਹੋ ਜਾਏਗੀ ਜੀ। ਉਹਦੇ ਵਾਸਤੇ ਜਿਹੜਾ ਹੈਗਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੰਜ ਜਿਹੜੇ ਹੈਗੇ ਕਾਊਂਟਿੰਗ ਸੈਂਟਰ ਜਿਹੜੇ ਹੈਗੇ ਬਣੇ ਹੈਗੇ। ਉਹਨਾਂ ਦੇ ਵਿੱਚ ਸਾਡੇ ਵੱਲੋਂ ਪੁਖਤਾ ਜਿਹੜੇ ਹੈਗੇ ਸਿਕਿਉਰਿਟੀ ਦੇ ਅਰੇਂਜਮੈਂਟ ਇਨ ਪਲੇਸ ਹੈਗੇ। ਸਾਡੇ ਵੱਲੋਂ ਕੱਲ੍ਹ ਬਿਲਕੁਲ ਜਿਹੜਾ ਹੈਗਾ ਪ੍ਰੋਪਰ ਡਿਪਲੋਇਮੈਂਟ ਜਿਹੜਾ ਹੈਗਾ ਆਫਸਰਸ ਡਿਪਲੋਏ ਕਰਕੇ ਜਿਹੜੀ ਵਿਵਸਥਾ ਹੈ, ਲਾਅ ਐਂਡ ਆਰਡਰ ਹੈ, ਉਹਨੂੰ ਮੇਨਟੇਨ ਕੀਤਾ ਜਾਵੇਗਾ।